ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਭਾਈ ਘਨੱਈਆ ਲੋਕ ਸੇਵਾ ਚੈਰੀਟੇਬਲ ਸੁਸਾਇਟੀ ਰਜਿਸਟਰ ਬਰਨਾਲਾ ਦੇ ਕੋਲ ਪੰਥ ਦੇ ਮਹਾਨ ਕ- ਕਥਾਵਾਚਕ, ਕੀਰਤਨੀ ਜਥਾ ਅਤੇ ਗੁਰਪ੍ਰੀਤ ਸਿੰਘ ਕੈਲੀਫੋਰਨੀਆ ਜੀ ਸਾਡੇ ਕੋਲੇ ਪਹੁੰਚੇ ਨੇ। ਅਸੀਂ ਜੀ ਆਇਆਂ ਨੂੰ ਆਖਦੇ ਆਂਗੇ ਤੇ ਕੁਝ ਵਿਚਾਰਾਂ ਕਰਨ ਦੀ ਕੋਸ਼ਿਸ਼ ਕਰਾਂਗੇ, ਸਵਾਲ ਰੱਖਾਂਗੇ। ਬਾਬਾ ਜੀ, ਵਾਹਿਗੁਰੂ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਅਹ ਬਾਬਾ ਜੀ, ਤੁਸੀਂ ਅੱਜ ਅਹ, ਸਾਡੀ ਸੰਸਥਾ ਕੋਲੇ ਆਏ ਹੋ, ਭਾਈ ਘਨੱਈਆ ਲੋਕ ਸੇਵਾ ਦੀ ਟੀਮ ਕੋਲੇ ਆਏ ਹੋਗੇ, ਤੁਹਾਨੂੰ ਕਿੱਦਾਂ ਲੱਗਿਆ ਜੀ?
ਘਰ ਹੈ ਮੇਰਾ ਆਪਣਾ, ਬਹੁਤ ਅੱਛਾ ਲੱਗਾ। ਅੱਠ ਸਾਲ ਪਹਿਲਾਂ ਵੀ ਇੱਥੇ ਸੀ ਅਸੀਂ, ਠੀਕ ਹੈ ਨਾ, ਤੇ ਇਹ ਹੁਣ ਅੱਠ ਸਾਲ ਬਾਅਦ ਆਏ ਹਾਂ। ਭਾਈ ਪਰਮਜੀਤ ਸਿੰਘ ਹੋਣੀ, ਤੁਸੀਂ, ਗੁਰਧਿਆਨ ਹੋਣੀ, ਆਪਣਾ ਅੰਮ੍ਰਿਤਪਾਲ ਸਿੰਘ, ਇਹ ਸਾਰੇ ਬੱਚੇ ਆਪਣੇ ਨੇ ਤੇ ਮਹਾਰਾਜ ਕਿਰਪਾ ਨਾਲ ਬਹੁਤ ਸੋਹਣੀ ਸੇਵਾ ਕਰਦੇ ਪਏ ਸਾਰੇ। ਔਰ ਇਹੋ ਹੀ ਬੇਨਤੀ, ਜਿੰਨੇ ਜਿੱਥੇ ਨੌਜਵਾਨ ਨੇ, ਇਸੇ ਤਰ੍ਹਾਂ ਦੀ ਸੰਸਥਾਵਾਂ ਬਣਾਓ, ਬਜਾਏ ਕਿ ਕੁਝ ਹੋਰ ਕਰਨ ਦੇ। ਲੋਕ ਭਲਾਈ ਕਰੋ, ਠੀਕ ਹੈ, ਆਪਣੇ ਬੱਚੇ ਸੰਭਾਲੋ, ਪੜ੍ਹਾਈ ਕਰਾਓ, ਗੁਰਮਤਿ ਦੀ ਵਿੱਦਿਆ ਦਿਓ, ਕੀਰਤਨ ਸਿਖਾਓ, ਕਥਾ ਸਿਖਾਓ, ਤਾਂ ਕਿ ਇਹ ਦੇਸ਼ਾਂ ਵਿਦੇਸ਼ਾਂ ਸਿੱਖੀ ਦਾ ਪ੍ਰਚਾਰ ਕਰ ਸਕਣ। ਇਹ ਤੋਂ ਵੱਡੀ ਸੇਵਾ ਕੋਈ ਨਹੀਂ ਹੈਗੀ, ਬਸ ਇਹੋ ਸੇਵਾ, ਗਰੀਬਾਂ ਦੀ ਮਦਦ ਕਰਨੀ।
ਬਾਬਾ ਜੀ, ਜਿਸ ਤਰ੍ਹਾਂ ਭਾਈ ਘਨੱਈਆ ਲੋਕ ਸੇਵਾ ਚੈਰੀਟੇਬਲ ਦੀ ਟੀਮ ਲੰਮੇ ਸਮੇਂ ਤੋਂ ਸੇਵਾ ਕਰਦੀ ਆ ਰਹੀ ਹੈਗੀ, ਤੁਸੀਂ ਉਹ ਸੇਵਾਵਾਂ ਨੂੰ ਦੇਖਦੇ ਹੋਗੇ, ਕੀ ਕਹਿਣਾ ਚਾਹੋਗੇ?
ਮੈਂ ਤਾਂ ਪਹਿਲੇ ਦਿਨ ਤੋਂ ਦੇਖ ਰਿਹਾ, ਜਦੋਂ ਦੀ ਸ਼ੁਰੂ ਕੀਤੀ ਹੈ ਪਹਿਲੇ ਦਿਨ ਤੋਂ ਬਹੁਤ ਸੋਹਣੀ ਸੇਵਾਵਾਂ ਕਰਦੇ ਪਏ ਨੇ। ਮਹਾਰਾਜ ਕਿਰਪਾ ਨਾਲ ਜਿਸ ਤਰੀਕੇ ਨਾਲ ਗਰੀਬਾਂ ਦੇ ਘਰੇ ਅਨਾਜ ਪਹੁੰਚਾਉਣਾ, ਲੋੜਵੰਦਾਂ ਦੀ ਮਦਦ ਕਰਨੀ, ਇਹ ਬਹੁਤ ਇਹ ਕੰਮ ਹੀ ਸਿੱਖੀ ਦਾ। ਸੋ ਇਹਨੂੰ ਹੋਰ ਵਧਾਉਣਾ ਚਾਹੀਦਾ, ਹੋਰ ਸੰਗਤਾਂ ਨਾਲ ਜੁੜਨਾ ਚਾਹੀਦਾ, ਹੋਰ ਟੀਮ ਵੱਡੀ ਹੋਣੀ ਚਾਹੀਦੀ ਤਾਂ ਕਿ ਨਾਲ ਦੇ ਪਿੰਡ, ਪਰਲੇ ਪਿੰਡ, ਅਗਾਂਹ ਦੇ ਅਗਾਂਹ ਪਿੰਡ ਬਣਾ ਕੇ ਜਥੇਬੰਦੀਆਂ ਤੇ ਪੂਰਾ ਪੰਜਾਬ ਕਵਰ ਹੋਣਾ ਚਾਹੀਦਾ, ਕਿਉਂਕਿ ਸਾਡਾ ਜਿੰਨਾ ਵੀ ਅੱਜ ਪੈਸਾ ਸਾਰਾ ਬਾਹਰ ਜਾ ਰਿਹਾ, ਕੋਈ ਅਰਬ ਜਾ ਰਿਹਾ, ਕੋਈ ਈਰਾਨ ਜਾ ਰਿਹਾ, ਕੋਈ ਇਰਾਕ ਜਾ ਰਿਹਾ, ਪੰਜਾਬ 'ਚ ਨਹੀਂ ਆ ਰਿਹਾ। ਗੁਰੂ ਕਲਗੀਧਰ ਦਾ ਬਚਨ ਹੈ ਕਿ ਦਾਨ ਦਿਓ ਇਨਹੀ ਕੋ ਭਲੋ ਔਰ ਆਨ ਕੋ ਦਾਨ ਲਾਗਨ ਨਹੀਂ ਕੋ। ਜਿਹੜਾ ਦਾਨ ਦੇਣਾ ਮੇਰੇ ਗੁਰੂ ਸਿੱਖਾਂ ਨੂੰ ਦਿਓ, ਹੋਰ ਕਿਸੇ ਨੂੰ ਦਿੱਤਾ ਹੋਇਆ ਦਾਨ ਇਹ ਫਲਣਾ ਨਹੀਂ ਹੈ। ਪਹਿਲਾਂ ਆਪਣਾ ਘਰ, ਫਿਰ ਬਾਹਰ। ਸੋ ਜਿੱਥੇ ਬਾਕੀ ਸੰਸਥਾਵਾਂ ਬਾਹਰ ਭੱਜੀਆਂ ਫਿਰਦੀਆਂ ਨੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਦੂਜੇ ਲੋਕਾਂ ਦੀ ਸੇਵਾ ਕਰਦੇ, ਜਿਨ੍ਹਾਂ ਦੇ ਆਪਣੇ ਮੁਲਕ ਨੇ, ਜਿਨ੍ਹਾਂ ਦੇ ਆਪਣੇ ਵੱਡੇ ਵੱਡੇ ਐਨ ਜੀ ਓਜ਼ ਨੇ, ਉੱਥੇ ਭਾਈ ਘਨੱਈਆ ਸੇਵਾ ਸੁਸਾਇਟੀ ਜਿਹੜੀ ਹੈ ਇਹ ਆਪਣੇ ਪੰਜਾਬ 'ਚ ਰਹਿ ਕੇ ਗਰੀਬਾਂ ਦਾ ਜੋ ਮਦਦ ਕਰਦੀ ਪਈ, ਲੋੜਵੰਦਾਂ ਦੀ ਮਦਦ ਕਰਦੀ ਪਈ ਹੈ। ਇਹ ਤੋਂ ਸਾਰੀਆਂ ਸੰਸਥਾਵਾਂ ਨੂੰ ਸਿੱਖਣਾ ਚਾਹੀਦਾ, ਜੇ ਕਰਨਾ ਤੇ ਆਪਣੇ ਪੰਜਾਬ ਨੂੰ ਸੰਭਾਲੋ, ਦੁਨੀਆ ਬੈਠੀ ਬਾਹਰ ਸਾਂਭਣ ਵਾਸਤੇ।
ਬਾਬਾ ਜੀ, ਜਿਵੇਂ ਤੁਸੀਂ ਸੇਵਾ ਦੋ ਦੇਸ਼ ਵਿਦੇਸ਼ ਵਿੱਚ ਵਸਦਿਆਂ ਸਿੱਖ ਸੰਗਤਾਂ ਜਾਂ ਦਾਨੀ ਵੀਰ, ਉਹਨਾਂ ਨੂੰ ਸੰਸਥਾ ਬਾਰੇ ਕੁਝ ਕਹਿਣਾ ਚਾਹੋਗੇ?
ਜਿੱਥੇ ਜਿੱਥੇ ਵੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਦਾਨੀ ਸੱਜਣ ਵਸਦੇ ਨੇ, ਜਿਹੜੇ ਵਾਕਈ ਕੋਈ ਦਾਨ ਪੁੰਨ ਕਰਨਾ ਚਾਹੁੰਦੇ ਨੇ, ਆਪਣੇ ਘਰ ਵਾਸਤੇ, ਆਪਣੇ ਪੰਥ ਵਾਸਤੇ, ਪੰਜਾਬ ਵਾਸਤੇ ਕੁਝ ਕਰਨਾ ਚਾਹੁੰਦੇ ਨੇ, ਉਹਨਾਂ ਨਾਲ ਜੁੜਨਾ ਚਾਹੀਦਾ, ਕਿਉਂਕਿ ਹੁਣ ਬਹੁਤ ਛੇਤੀ ਇਹ ਸੰਸਥਾ ਬੱਚਿਆਂ ਦੇ ਗੁਰਮਤਿ ਮੁਕਾਬਲੇ ਕਰਵਾਏਗੀ। ਉਹਦੇ 'ਚ ਜਿਹੜੀ ਪਹਿਲੀ, ਦੂਜੀ ਔਰ ਤੀਜੀ ਪੋਜੀਸ਼ਨ ਦੇ ਬੱਚੇ ਨੇ, ਔਰ ਕੋਸ਼ਿਸ਼ ਇਹ ਹੋਏਗੀ ਉਹਨਾਂ ਬੱਚਿਆਂ ਨੂੰ ਜਿਹੜੇ ਬਾਹਰਲੇ ਸੱਜਣ ਨੇ ਉਹਨਾਂ ਦੀਆਂ ਸਾਲ ਦੀਆਂ ਫੀਸਾਂ ਭਰ ਕੇ ਉਹਨਾਂ ਨੂੰ ਪੜ੍ਹਾਉਣ, ਤਾਂ ਕਿ ਵੇਖੋ ਵੇਖੀ ਬਾਕੀ ਬੱਚਿਆਂ ਦੇ ਵਿੱਚ ਵੀ ਜਿਹੜਾ ਉਤਸ਼ਾਹ ਪੈਦਾ ਹੋਏ ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜਨ ਦਾ। ਸੋ ਇੱਕ ਤਰੀਕਾ ਹੈ, ਜਿਵੇਂ ਬਾਬਾ ਸ਼ੇਖ ਫਰੀਦ ਨੂੰ ਉਹਨਾਂ ਦੀ ਮਾਂ ਥੱਲੇ ਗੁੜ ਰੱਖਦੀ ਸੀ ਨਾ, ਫਿਰ ਬਾਅਦ ਚ ਕਰਦੇ ਕਰਦੇ ਖੁਦ ਹੀ ਜੁੜ ਗਏ। ਸੋ ਇੱਦਾਂ ਕਰਦੇ ਕਰਦੇ ਇਹ ਤਰੀਕਾ ਬੱਚੇ ਅਡੋਪਟ ਕਰੋ, ਉਹਨਾਂ ਦੀ ਸਾਲ ਦੀਆਂ ਫੀਸਾਂ ਭਰੋ, ਛੇ ਮਹੀਨੇ ਦੀ ਫੀਸਾਂ ਭਰੋ।
ਸਹੀ।
ਠੀਕ ਹੈ, ਬਜਾਏ ਕਿ ਤੀਜੀ ਤੁਸੀਂ ਹਾਂ ਦੂਜੇ ਤੀਜੇ ਕੰਮ ਕਰਨ ਦੇ। ਜਿੰਨਾ ਪੰਜਾਬ ਭਰਾ ਲੋਗੇ, ਓਨਾ ਪੰਜਾਬ ਬਚਾ ਲੋਗੇ, ਹੋਰ ਇਹਦਾ ਕੋਈ ਹੱਲ ਨਹੀਂ।
ਸੋ ਇਹ ਸਨ ਗੁਰਪ੍ਰੀਤ ਸਿੰਘ ਕੋ ਕੈਲੀਫੋਰਨੀਆ ਜੀ, ਇਹਨਾਂ ਦੇ ਨਾਲ ਭਾਈ ਅੰਮ੍ਰਿਤਪਾਲ ਜੋਧਪੁਰੀ ਜੀ, ਅ, ਵੀਰ ਕਾਲਾ ਭੂਰੇ ਕੇ ਤੇ ਹੋਰ ਟੀਮ ਪਹੁੰਚੇਗੀ। ਸਾਰਿਆਂ ਨੂੰ ਦਾ ਧੰਨਵਾਦ ਕਰਦੇ ਹਾਂ। ਇੱਕ ਵਾਰ ਫੇਰ ਭਾਈ ਘਨੱਈਆ ਦੀ ਟੀਮ ਦੇ ਨਾਲ ਗੁਰਜੰਟ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।